ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਚੈਨਲ ਤੇ ਨਵੇਂ ਹੋ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰਿਓ। ਅੱਜ ਅਸੀਂ ਜਿਹੜੇ ਤੁਹਾਨੂੰ ਸੂਟ ਦਿਖਾਉਣ ਜਾ ਰਹੇ ਹਾਂਗੇ, ਬਹੁਤ ਜ਼ਿਆਦਾ ਸੋਹਣੇ ਕਾਟਨ ਦਾ ਸਟੱਫ ਹੈਗਾ, ਵਿਦਆਊਟ ਲਾਈਨਿੰਗ ਸਟਿਚ ਹੋਊਗਾ। ਕਈ ਭੈਣਾਂ ਦੀ ਡਿਮਾਂਡ ਸੀਗੀ ਵੀ ਸਸਤੇ ਸੂਟ ਹੋਣ ਤੇ ਵਧੀਆ ਹੋਣ। ਇਹ ਸਸਤੇ ਵੀ ਨੇਗੇ, ਪ੍ਰਾਈਸ ਵੀ ਇਹਨਾਂ ਦਾ ਬਿਲਕੁਲ ਠੀਕ ਹੈਗਾ ਤੇ ਇਹ ਵਿਦਆਊਟ ਲਾਈਨਿੰਗ ਸਟਿਚ ਹੋਣਗੇ, ਕਾਟਨ ਪ੍ਰਿੰਟ ਨੇਗੇ। ਤੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਆਪਣਾ ਡੀਐਮ ਕਰਕੇ ਫਟਾਫਟ ਇੱਕ ਆਪਣਾ ਜਿਹੜਾ ਆਰਡਰ ਹੈ ਉਹ ਫਾਸਟਲੀ ਰਖਵਾਇਆ ਕਰੋ। ਪਹਿਲਾਂ ਮੈਂ ਜਾਰਜੱਟ ਦੇ ਸੂਟ ਪਾਏ ਸੀ ਇੰਸਟਾਗ੍ਰਾਮ ਦੇ ਉੱਪਰ, ਅੱਜ ਮੈਨੂੰ ਮੈਸੇਜ ਆਇਆ, ਉਹਦੇ ਵਿੱਚੋਂ ਬਹੁਤ ਬਹੁਤ ਸਾਰੇ ਸੂਟ ਸਕਿੱਪ ਨੇਗੇ ਵੀ ਮਿਲੇ ਨਹੀਂ ਹੈਗੇ। ਤੇ ਜੇ ਤੁਸੀਂ ਨਾਲ ਦੀ ਨਾਲ ਫਾਸਟਲੀ ਆਰਡਰ ਕਰਦੇ ਹੋ, ਆਪਣੀ ਹਾਫ ਪੇਮੈਂਟ ਕਰਕੇ ਚਾਹੇ ਆਰਡਰ ਬੁੱਕ ਕਰਵਾ ਦਿਆ ਕਰੋ, ਫੁੱਲ ਬਾਅਦ ਚੋਂ ਕਰ ਦਿਆ ਕਰੋ ਤੇ ਇੱਕ ਵਾਰ ਤੁਹਾਡਾ ਆਰਡਰ ਫਾਈਨਲ ਹੋ ਜਾਇਆ ਕਰੂਗਾ। ਦੇਖੋ, ਬਹੁਤ ਜ਼ਿਆਦਾ ਸੋਹਣੀ ਪ੍ਰਿੰਟ ਹੈਗਾ। ਤੇ ਡਿਜੀਟਲ ਪ੍ਰਿੰਟ ਨੇਗੇ ਤੇ ਦੇਖੋ ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਹੈਗੀ। ਤੇ ਇਹਦੇ ਨਾਲ ਤੁਸੀਂ ਰੱਖ ਸਕਦੇ ਹੋਗੇ ਪਿੰਕ ਕਲਰ ਦਾ ਦੁਪੱਟਾ ਤੇ ਬਲੈਕ ਦੇ ਉੱਪਰ ਪ੍ਰਿੰਟਿੰਗ ਹੈਗੀ। ਇਹਦਾ ਸਟੱਫ ਵੀ ਬਹੁਤ ਜ਼ਿਆਦਾ ਮਤਲਬ ਸੋਹਣਾ ਹੈਗਾ, ਸੌਫਟ ਹੈ। ਪਹਿਲਾਂ ਵਾਸ਼ ਕਰਕੇ ਫਿਰ ਸਟਿਚ ਕਰਵਾਇਓ। ਇਹਦੇ ਨਾਲ ਆਪਣੇ ਕੋਲੇ ਸੂਟ ਹੈਗੇ ਨੇ, ਤਿੰਨ ਤਿੰਨ ਅਵੇਲੇਬਲ ਹੈਗੇ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਆਪਣਾ ਫਾਸਟਲੀ ਆਰਡਰ ਕਰਕੇ ਸੂਟ ਰਖਵਾਇਓ। ਤੇ ਇਹਨਾਂ ਦਾ ਪ੍ਰਾਈਸ ਹੈਗਾ ਗਾ ਸਾਢੇ ਸੱਤ ਸੌ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ। ਤੇ ਅਗਲਾ ਕਲਰ ਇਹਦੇ ਵਿੱਚ ਹੈਗਾ ਜੀ ਡਾਰਕ ਦੇ ਵਿੱਚ ਹੈਗਾ ਮਜੈਂਟਾ, ਉਹ ਹੈਗਾ ਸੀਗਾ ਰੋਜ਼ ਰੈੱਡ ਜਿਹਾ ਸੀਗਾ, ਇਹ ਮਜੈਂਟਾ ਦੇਖੋ। ਇਹ ਵੀ ਸਟੈਂਪ ਲੱਗੀ ਹੋਈ ਆ, ਵਿਦਆਊਟ ਸਟੈਂਪ ਇਹ ਵੀ ਸਟੱਫ ਨਹੀਂ ਹੈਗਾ ਆਪਣੇ ਕੋਲੇ, ਸਟੈਂਪ ਵਾਲਾ ਹੈਗਾ। ਤੇ ਜਿਹੜੀਆਂ ਭੈਣਾਂ ਸਸਤੇ ਸੂਟ ਲੈਣਾ ਚਾਹੁੰਦੀਆਂ ਨੇ, ਉਹ ਵੀ ਆਪਣੇ ਕੋਲੇ ਅਵੇਲੇਬਲ ਹੈਗੇ ਨੇ। ਆਪਾਂ ਤੁਹਾਨੂੰ ਜੋ ਵੀ ਤੁਹਾਡੀ ਚੁਆਇਸ ਹੈ, ਡਿਮਾਂਡ ਆ, ਆਪਾਂ ਤੁਹਾਨੂੰ ਹਰ ਤਰ੍ਹਾਂ ਦਾ ਕੱਪੜਾ ਮਤਲਬ ਹਾਜ਼ਰ ਹੁੰਦੇ ਆਂਗੇ। ਤੇ ਤੁਸੀਂ ਆਪਣਾ ਆਰਡਰ ਬਸ ਪਲੀਜ਼ ਫਾਸਟਲੀ ਕਰਿਆ ਕਰੋ ਤਾਂ ਕਿ ਜੋ ਤੁਹਾਨੂੰ ਸੂਟ ਮਿਲ ਸਕੇ। ਇਹਨਾਂ ਦਾ ਵੀ ਆਰਡਰ ਤੁਸੀਂ ਫਾਸਟਲੀ ਕਰਨਾ ਹੈਗਾ ਤਾਂ ਤੁਹਾਨੂੰ ਇਹ ਸੂਟ ਮਿਲ ਸਕਣਗੇ, ਤੇ ਨਹੀਂ ਇਹ ਇੱਕ ਵੀ ਸੂਟ ਨਹੀਂ ਰਹਿਣਾ ਹੈਗਾ। ਪ੍ਰਾਈਜ਼ ਇਹਨਾਂ ਦਾ ਹੈਗਾ ਗਾ ਸਾਢੇ ਸੱਤ ਸੌ। ਤੇ ਥਰਡ ਕਲਰ, ਇਹਨਾਂ ਵਿੱਚ ਤਿੰਨ ਤਿੰਨ ਕਲਰ ਅਵੇਲੇਬਲ ਨੇਗੇ ਤੇ ਆਪਣੇ ਕੋਲੇ ਪੂਰੇ ਥਾਨ ਆਏ ਨੇਗੇ। ਤੇ ਤੀਜਾ ਰੰਗ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਦੇਖੋ ਪ੍ਰਿੰਟਿੰਗ ਤੁਸੀਂ। ਤੇ ਇਹਦਾ ਪ੍ਰਾਈਸ ਵੀ ਹੈਗਾ ਗਾ ਸਾਢੇ ਸੱਤ ਸੌ। ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਤੁਸੀਂ ਘਰ ਵੀਅਰ ਕਰਨਾ ਹੈਗਾ, ਬਾਹਰ ਅੰਦਰ ਵੀਅਰ ਕਰਨਾ, ਪਹਿਨਣਾ ਚਾਹੁੰਦੇ ਹੋ ਤਾਂ ਤੁਸੀਂ ਮਤਲਬ ਲੈ ਸਕਦੇ ਹੋਗੇ। ਦੁਪੱਟੇ ਇਹਨਾਂ ਨਾਲ ਨਹੀਂ ਹੈਗੇ। ਜੇ ਤੁਸੀਂ ਦੁਪੱਟਾ ਵੀ ਲਗਵਾਓਗੇ ਤਾਂ ਵੀ ਤੁਹਾਨੂੰ ਇਹ ਗਿਆਰਾਂ ਬਾਰਾਂ ਸੌ ਦਾ ਸੂਟ ਪੈ ਜਾਊਗਾ, ਜੇ ਤੁਸੀਂ ਮਤਲਬ ਤਿੰਨ ਸਾਢੇ ਤਿੰਨ ਸੌ ਵਾਲਾ ਦੁਪੱਟਾ ਵੀ ਲਗਵਾਉਂਦੇ ਹੋ ਇਹਦੇ ਨਾਲ।
ਤਾਂ ਵੀ ਤੁਹਾਨੂੰ ਠੀਕ ਪ੍ਰਾਈਸ ਦੇ ਵਿੱਚ ਸੂਟ ਪੈ ਜਾਊਗਾ। ਫਿਰ ਵੀ ਸਾਢੇ ਸੱਤ ਸੌ ਦਾ ਸੂਟ ਹੈਗਾ ਤੇ ਤੁਸੀਂ ਹੱਸ ਕੇ ਹੰਢਾਓਗੇ ਸੂਟ ਨੂੰ, ਤੇ ਬਹੁਤ ਜ਼ਿਆਦਾ ਸੋਹਣਾ। ਤੇ ਪਲੇਨ ਬਾਟਮ ਲਗਾਉਣਾ ਚਾਹੁੰਦੇ ਹੋ, ਉਹ ਵੀ ਲਗਵਾ ਸਕਦੇ ਹੋਗੇ। ਆਲ ਓਵਰ ਵੀ ਵੈਸੇ ਬੈਸਟ ਆਪਸ਼ਨ ਹੈਗੀ ਇਹਦੇ ਵਿੱਚ, ਤੁਸੀਂ ਆਲ ਓਵਰ ਵੀ ਲੈ ਸਕਦੇ ਹੋਗੇ। ਤੇ ਚੌਥਾ ਪ੍ਰਿੰਟ ਵੀ ਬਹੁਤ ਜ਼ਿਆਦਾ ਸੋਹਣਾ ਹੈਗਾ, ਦੇਖੋ ਜੀ। ਪ੍ਰਿੰਟਿੰਗ ਚਾਰਾਂ ਦੀ ਹੀ ਬਹੁਤ ਜ਼ਿਆਦਾ ਸੋਹਣੀ ਹੈਗੀ। ਤੇ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਬਸ ਫਾਸਟਲੀ ਆਪਣੀ ਪੇਮੈਂਟ ਕਰਕੇ ਵੀ, ਇਹਨਾਂ ਦੀ ਤਾਂ ਕੋਈ ਜ਼ਿਆਦਾ ਪੇਮੈਂਟ ਵੀ ਨਹੀਂ ਹੈਗੀ, ਠੀਕ ਪ੍ਰਾਈਸ ਦੇ ਵਿੱਚ ਸੂਟ ਨੇਗੇ। ਤੇ ਆਪਣੇ ਕੋਲੇ ਪਹਿਲੀ ਵਾਰ ਆਇਆ ਹੈਗਾ ਸਟੱਫ ਜਿਹੜਾ ਹਜ਼ਾਰ ਤੋਂ ਨੀਚੇ ਆਇਆ ਹੈਗਾ, ਤੇ ਤੁਸੀਂ ਆਪਣਾ ਫਾਸਟਲੀ ਆਰਡਰ ਕਰਕੇ ਸੂਟ ਰਖਵਾ ਸਕਦੇ ਹੋ। ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ, ਇੱਕ ਲੈਣਾ, ਦੋ ਲੈਣਾ, ਤਿੰਨ ਲੈਣਾ ਹੈਗਾ, ਇੱਕ ਇੱਕ ਮਤਲਬ ਥਾਨ ਦੇ ਵਿੱਚ ਤਿੰਨ ਤਿੰਨ ਸੂਟ ਹੈਗੇ ਨੇਗੇ। ਜੇ ਤੁਸੀਂ ਲੈਣਾ ਚਾਹੁੰਦੇ ਹੋ, ਕਿਸੇ ਭੈਣ ਭਾਈ ਨੂੰ ਦੇਣਾ ਵੀ ਚਾਹੁੰਦੇ ਹੋਗੇ ਤਾਂ ਵੀ ਲੈ ਸਕਦੇ ਹੋਗੇ। ਬਹੁਤ ਜ਼ਿਆਦਾ ਸੋਹਣੇ ਹੰਢਣ ਵਾਲੇ ਸੂਟ ਨੇਗੇ। ਜੇ ਤੁਸੀਂ ਦੁਪੱਟਾ ਕਹੋਗੇ ਤਾਂ ਤਾਂ ਸਾਨੂੰ WhatsApp 'ਤੇ ਤੁਸੀਂ ਮੈਸੇਜ ਕਰ ਸਕਦੇ ਹੋ ਵੀ ਤੁਸੀਂ ਦੁਪੱਟਾ ਲਗਾ ਦਿਓ, ਤੇ ਨਹੀਂ ਕਹੋਗੇ ਤਾਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋਗੇ ਦੁਪੱਟੇ ਤੋਂ ਬਿਨਾਂ। ਠੀਕ ਹੈ ਜੀ, ਜਿੱਦਾਂ ਵੀ ਤੁਹਾਡੀ ਚੋਇਸ ਹੈਗੀ, ਕੋਈ ਵੀ ਤੁਸੀਂ ਸੂਟ ਲੈਣਾ ਗਾ ਤਾਂ ਤੁਸੀਂ ਲੈ ਸਕਦੇ ਹੋਗੇ। ਤੇ ਤੁਸੀਂ ਮੰਗਵਾ ਕੇ ਦੇਖਿਓ ਜ਼ਰੂਰ ਸੂਟ, ਬਹੁਤ ਜ਼ਿਆਦਾ ਸੋਹਣੇ ਪ੍ਰਿੰਟ ਨੇਗੇ। ਤੇ ਤੁਸੀਂ WhatsApp 'ਤੇ ਆਰਡਰ ਕਰਨਾ ਹੈਗਾ, WhatsApp number ਆਪਣਾ ਨੀਚੇ ਮੈਂਸ਼ਨ ਕੀਤਾ ਹੁੰਦਾ ਹੈਗਾ, ਉਹ 'ਤੇ ਜਾ ਕੇ ਤੁਸੀਂ ਸਾਨੂੰ WhatsApp 'ਤੇ ਆਰਡਰ ਕਰ ਸਕਦੇ ਹੋਗੇ ਤੇ ਆਪਣਾ ਸੂਟ ਰਖਵਾ ਸਕਦੇ ਹੋ ਪੇਮੈਂਟ ਕਰਕੇ। ਠੀਕ ਹੈ ਜੀ, ਨੈਕਸਟ ਵੀਡੀਓ ਤੁਹਾਡੇ ਲਈ ਅਸੀਂ ਜਲਦੀ ਲੈ ਕੇ ਆਵਾਂਗੇ। ਇੰਸਟਾਗ੍ਰਾਮ 'ਤੇ ਪੇਜ ਹੈ ਆਪਣਾ, ਉੱਥੇ ਜਾ ਕੇ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ Goodlookreepsboutique ਦੇ ਨਾਮ 'ਤੇ, ਤੇ ਉੱਥੇ ਜਾ ਕੇ ਵੀ ਤੁਸੀਂ ਆਪਣੀਆਂ ਮਤਲਬ ਸਟੋਰੀਜ਼ ਵਗੈਰਾ ਚੈੱਕ ਕਰ ਸਕਦੇ ਹੋ, ਵਰਕ ਵਗੈਰਾ ਵੀ ਕਰਵਾ ਸਕਦੇ ਹੋ, ਜਿੱਦਾਂ ਤੁਹਾਡੀ ਚੋਇਸ ਹੈਗੀ। ਉਮੀਦ ਕਰਦੀ ਹਾਂ ਸਾਰੇ ਜਾਣੇ ਠੀਕ ਹੋਵੋਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ ਸਾਰਿਆਂ ਦਾ।